ਸਤਿ ਸ਼੍ਰੀ ਅਕਾਲ ਜੀ ਮੇਰੇ ਕਿਸਾਨ ਭਰਾਵਾਂ ਨੂੰ, ਅੱਜ ਫਿਰ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਮੈਂ ਤੁਹਾਡਾ binda Lahoria। ਅੱਜ ਆਪਾਂ YouTube ਤੇ ਵੀਡੀਓ ਪਾਉਣ ਲੱਗੇ ਹਾਂ ਜੀ, Facebook page ਤੇ ਵੀ ਪਾਉਣ ਲੱਗੇ ਹਾਂ। ਜਿੰਨੇ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਹੈ, ਉਹ ਸਾਰੇ ਹੀ ਆਪਣਾ binda Lahoria ਦੇ ਨਾਮ ਤੇ ਹੈ। ਅੱਜ ਆਪਾਂ ਜਿਹੜੀ ਗੱਲਬਾਤ ਕਰਨ ਲੱਗੇ ਹਾਂ ਜੀ, ਉਹ ਸਬਸਿਡੀ ਦੇ ਸੰਬੰਧ ਦੇ ਵਿੱਚ ਕਰਨ ਲੱਗੇ ਹਾਂ। ਜਿਹੜੀਆਂ ਸਰਕਾਰ ਨੇ, ਮੌਜੂਦਾ ਸਰਕਾਰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਜਿਹੜੀਆਂ ਆਪਾਂ ਨੂੰ ਅੱਗੇ ਪਰਾਲੀ ਸੰਭਾਲਣ ਵਾਸਤੇ ਸਬਸਿਡੀਆਂ ਜਿਹੜੀਆਂ ਜਾਰੀ ਕੀਤੀਆਂ, ਉਹ ਕਿਹੜੇ ਕਿਹੜੇ ਸੰਦਾਂ ਤੇ ਸਬਸਿਡੀ ਹੈ ਤੇ ਆਪਾਂ ਕਿਵੇਂ ਫਾਈਲ ਲਾਉਣੀ ਹੈ ਜੀ, ਕੀ ਡਾਕੂਮੈਂਟ ਚਾਹੀਦੇ ਆ, ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਵੀਡੀਓ 'ਚ। ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦਾ ਜਿਹੜੇ ਮੇਰੇ ਵੀਡੀਓ ਦੇਖਦੇ ਆ ਤੇ ਮੈਨੂੰ ਕਮੈਂਟਾਂ 'ਚ ਸੁਝਾਅ ਵੀ ਦਿੰਦੇ ਆ, ਕੋਈ ਚੰਗੇ ਦਿੰਦੇ ਆ, ਕੋਈ ਮਾੜੇ, ਚਲੋ ਸਾਰੇ ਵਧੀਆ ਜੀ। ਆਪਾਂ ਨੂੰ ਜਿਹੜਾ ਬੰਦਾ ਆਪਾਂ ਨੂੰ ਦੋ ਮਿੰਟ ਟਾਈਮ ਕੱਢ ਕੇ ਲਈ ਸਾਡੇ ਨਾਲ ਗੱਲਬਾਤ ਕਰਦਾ। ਸੋ ਅੱਜ ਜਿਹੜੀ ਵੀਡੀਓ ਹੈ, ਉਹ ਆਪਣੀ ਜਿਹੜੀ ਸਬਸਿਡੀ ਦੇ ਰਿਗਾਰਡਿੰਗ ਹੈ। ਸਬਸਿਡੀ ਦੀ ਗੱਲ ਸ਼ੁਰੂ ਕਰਦੇ ਹਾਂ ਆਪਾਂ ਵੀ ਉਹਦੇ ਵਾਸਤੇ ਡਾਕੂਮੈਂਟ ਕੀ ਚਾਹੀਦੇ ਆ। ਡਾਕੂਮੈਂਟ ਜਿਹੜੇ ਚਾਹੀਦੇ ਆ, ਸਭ ਤੋਂ ਪਹਿਲਾਂ ਤਾਂ ਅਗਲੇ ਦਾ ਜੇ ਫਾਰਮ ਕਸਟਮਰ ਦਾ ਜਿਹੜਾ ਆਪਾਂ ਨੂੰ ਉਹ ਆਨਲਾਈਨ ਚਾਹੀਦਾ ਝੋਨੇ ਦਾ। ਝੋਨੇ ਦੇ ਵਿੱਚ ਜਿਵੇਂ ਆਪਾਂ ਝੋਨਾ ਸੇਲ ਕੀਤਾ ਜੀ ਹਨਾ, ਉਦੋਂ ਆਪਣਾ ਜਿਹੜਾ ਜੇ ਫਾਰਮ ਆਪਾਂ ਬਣਾਉਂਦੇ ਬਣਦਾ ਆੜ੍ਹਤੀਏ ਤੋਂ, ਉਹ ਆਪਣਾ ਆਨਲਾਈਨ ਚਾਹੀਦਾ। ਤਾਂ ਉਹ ਆਨਲਾਈਨ ਹੈ। ਤੇ ਉਸ ਤੋਂ ਬਾਅਦ ਤੁਹਾਡੇ ਕੀ ਡਾਕੂਮੈਂਟ ਚਾਹੀਦੇ ਆ ਵੀ ਟਰੈਕਟਰ ਦੀ ਆਰ ਸੀ ਚਾਹੀਦੀ ਹੈ, ਆਧਾਰ ਕਾਰਡ ਚਾਹੀਦਾ, ਪੈਨ ਕਾਰਡ ਚਾਹੀਦਾ, ਦੋ ਪਾਸਪੋਰਟ ਸਾਈਜ਼ ਫੋਟੋ ਚਾਹੀਦੀ ਹੈ, ਢਾਈ ਤਿੰਨ ਕਿੱਲਿਆਂ ਦੀ ਜਮ੍ਹਾਂਬੰਦੀ ਚਾਹੀਦੀ ਹੈ। ਬੈਂਕ ਡਿਟੇਲ ਵਾਸਤੇ ਆਪਾਂ ਨੂੰ ਬੈਂਕ ਦੀ ਪਾਸਬੁੱਕ ਜਾਂ ਚੈੱਕ ਚਾਹੀਦਾ ਜੀ, ਜਿਹਦੇ 'ਚ I F C code, ਖਾਤਾ ਵਗੈਰਾ ਤੁਹਾਡਾ ਨਾਮ ਪ੍ਰਿੰਟ ਹੁੰਦਾ ਹੈ। ਉਸ ਤੋਂ ਇਲਾਵਾ ਆਪਾਂ ਨੂੰ ਜਿਵੇਂ ਲਾ ਲਓ ਇੱਕ ਉਹ ਮੋਬਾਇਲ ਨੰਬਰ ਚਾਹੀਦਾ ਜਿਹੜਾ ਤੁਹਾਡਾ ਆਧਾਰ ਕਾਰਡ ਨਾਲ ਅਟੈਚ ਹੈ। ਤਾਂ ਅੱਜ ਜਿਹੜੀਆਂ ਫਾਈਲਾਂ ਲਵਾਉਣਾ, ਆਪਾਂ ਅੱਜ ਫਾਈਲਾਂ ਜਿਹੜੀਆਂ ਲਾਉਣੀਆਂ, ਉਹਦੇ ਵਾਸਤੇ ਇਕੱਲਾ ਆਪਾਂ ਨੂੰ ਆਧਾਰ ਕਾਰਡ ਤੇ ਮੋਬਾਇਲ ਨੰਬਰ ਹੀ ਚਾਹੀਦਾ। ਇਹ ਚੀਜ਼ਾਂ ਜਿਹੜੀਆਂ ਬਾਕੀ ਦੀਆਂ ਤੁਹਾਨੂੰ ਦੱਸੀਆਂ, ਇਹ ਤੁਹਾਨੂੰ ਉਦੋਂ ਲੋੜ ਪੈਗੀ ਜਦੋਂ ਤੁਹਾਡੀ ਫਾਈਲ ਨਿਕਲ ਆਈ, ਤਾਂ ਆਪਾਂ ਬਿੱਲ ਦੇ ਨਾਲ ਉਸ ਫਾਈਲ ਦੇ ਵਿੱਚ ਇਹ ਡਾਕੂਮੈਂਟ ਦੀਆਂ ਜਿਹੜੀਆਂ ਫੋਟੋ ਕਾਪੀਆਂ ਦੇਣੀਆਂ ਹੋਣਗੀਆਂ। ਸੋ ਅੱਜ ਤੁਸੀਂ ਸਿੰਘ ਸਨ ਜਿਹੜੀ ਆਪਣੀ ਨਿਊ ਹੋਲੈਂਡ ਟਰੈਕਟਰ ਏਜੰਸੀ ਹੈ ਮਲੋਟ, ਇਹ ਫਾਈਲਾਂ ਲਵਾਉਣ ਵਾਸਤੇ ਤੁਸੀਂ ਪਹੁੰਚ ਵੀ ਕਰ ਸਕਦੇ ਹੋ ਤੇ ਮੇਰੇ ਅਠਾਨਵੇਂ ਅੱਠ ਸੌ ਇਕੱਤੀ ਡਬਲ ਜ਼ੀਰੋ ਡਬਲ ਜ਼ੀਰੋ ਪੰਜ ਨੰਬਰ ਤੇ WhatsApp ਵੀ ਕਰ ਸਕਦੇ ਹੋ, ਆਧਾਰ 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 ਕਾਰਡ ਤੇ ਆਪਣਾ ਮੋਬਾਈਲ ਨੰਬਰ। ਤੇ ਜਿਹੜੀਆਂ ਆਪਣੀਆਂ ਫਾਈਲਾਂ ਲੱਗਣੀਆਂ, ਉਹ ਕਿਹੜੇ ਕਿਹੜੇ ਸੰਦ ਨੇ, ਉਹ ਮੈਂ ਤੁਹਾਨੂੰ ਦੱਸ ਦਿਆਂ। ਸੁਪਰ ਐਸਐਮਐਸ ਹੈ ਜਿਹੜਾ ਕੰਬਾਈਨ ਤੇ ਲੱਗਦਾ, ਹੈਪੀ ਸੀਡਰ ਹੈ, ਸੁਪਰ ਸੀਡਰ ਹੈ, ਸਰਫੇਸ ਸੀਡਰ ਹੈ, ਸਮਾਰਟ ਸੀਡਰ ਹੈ, ਜ਼ੀਰੋ ਡਰਿਲ ਹੈ, ਬੇਲਰ ਹੈ, ਰੈਕ ਹੈ, ਸਬ ਮਾਸਟਰ ਰੋਟਰੀ ਸਲਾਈਸਰ ਜਿਵੇਂ ਰੀਪਰ ਹੈ, ਪੈਡੀ ਸਟਾਰ ਚੋਪਰ, ਮਤਲਬ ਜਿਵੇਂ ਆਪਾਂ ਤੂੜੀ ਵਾਲੀ ਮਸ਼ੀਨ ਕਹਿ ਦਿੰਦੇ ਆ, ਇਸੇ ਤਰ੍ਹਾਂ ਹੀ ਇੱਕ ਚੋਪਰ ਆਉਂਦਾ ਜਿਹੜਾ ਪਰਾਲੀ ਦਾ ਕੁਤਰਾ ਕਰਕੇ ਟਰਾਲੀ 'ਚ ਪਾ ਦਿੰਦਾ। ਕਰਾਪ ਰੀਪਰ ਜਿਵੇਂ ਮੱਕੀ ਵੱਢਣ ਵਾਲੀ ਮਸ਼ੀਨ ਹੈ, ਪਲਟਾਵੇਂ ਪਲਾਓ ਹੈ। ਇਹ ਚੀਜ਼ਾਂ ਜਿਹੜੀਆਂ ਆਪਾਂ ਅਰਜ਼ੀਆਂ ਦੇ ਸਕਦੇ ਹਾਂ ਜੀ, ਕਿਸਾਨ ਭਰਾ ਆਪਦੀਆਂ ਫਾਈਲਾਂ ਲਾ ਸਕਦੇ ਆ। ਇਹਨਾਂ ਦਾ ਟਾਈਮ ਹੈ ਵੀਹ ਛੇ ਦੋ ਹਜ਼ਾਰ ਚੌਵੀ ਤੱਕ ਟਾਈਮ ਹੈ ਜੀ। ਸੀਜ਼ਨ ਚੱਲਦੇ ਜਿਵੇਂ ਤੁਹਾਡਾ ਮੰਨ ਲਓ ਟਾਈਮ ਨਹੀਂ ਲੱਗਦਾ ਜਾਂ ਤੁਸੀਂ ਨਹੀਂ ਆ ਸਕਦੇ, ਤਾਂ ਮੈਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਿਆਂ, ਅਠਾਨਵੇਂ ਅੱਠ ਇੱਕ ਇੱਕ ਜ਼ੀਰੋ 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 ਪੰਜ ਤੇ WhatsApp ਕਰ ਦਿਓ ਆਪਦਾ ਆਧਾਰ ਕਾਰਡ ਦੋਵੇਂ ਸਾਈਡ ਤੋਂ ਤੇ ਰਜਿਸਟਰ ਮੋਬਾਈਲ ਨੰਬਰ ਭੇਜ ਦਿਓ। ਜਦੋਂ ਫਾਈਲ ਲਾਵਾਂਗੇ, ਇੱਕ ਤੁਹਾਨੂੰ O T P ਆਏਗਾ, ਉਹ ਸਾਨੂੰ ਤੁਸੀਂ ਫੋਨ ਤੇ ਦੇ ਦੇਣਾ, ਤਾਂ ਤੁਹਾਡੀ ਅਰਜ਼ੀ ਜਿਹੜੀ ਹੈ ਉਹ WhatsApp ਕਰ ਦਿੱਤੀ ਜਾਏਗੀ ਤੇ ਘਰ ਬੈਠੇ ਤੁਸੀਂ ਆਪਦੀ ਫਾਈਲ ਲਵਾ ਸਕਦੇ ਹੋ ਜੀ। ਅੱਜ ਤੁਹਾਡੇ ਵਾਸਤੇ ਇੰਨੀ ਜਾਣਕਾਰੀ, ਅੱਗੇ ਫਿਰ ਨਵੀਂ ਵੀਡੀਓ ਨਾਲ ਮਿਲਦੇ ਹਾਂ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ।